ਸੀਐਲਪੀ ਦੇ ਚੇਅਰਮੈਨ ਸਰਦਾਰ ਅਵਤਾਰ ਸਿੰਘ ਨਗਲਾ ਬੜੇ ਲੰਬੇ ਸਮੇਂ ਤੋਂ ਕੋਮਨ ਲੈਂਡ ਬਾਰੇ ਲੜਾਈ ਲੜ ਰਹੇ ਹਨ। ਆਏ ਦਿਨ ਉਹਨਾਂ ਵੱਲੋਂ ਵੱਖ-ਵੱਖ ਅਧਿਕਾਰੀਆਂ ਨਾਲ ਮਿਲ ਕੇ ਇਸ ਮਸਲੇ ਨੂੰ ਸੁਲਝਾਉਣ ਲਈ ਮੀਟਿੰਗਾਂ ਕੀਤੀਆਂ ਜਾ ਚੁੱਕੀਆਂ ਹਨ। ਸਾਡੇ ਚੈਨਲ ਦੀ ਟੀਮ ਨਾਲ ਉਹਨਾਂ ਨੇ ਇਸ ਮੁੱਦੇ ਤੇ ਖੁੱਲ੍ਹ ਕੇ ਗੱਲਬਾਤ ਕੀਤੀ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਇੱਕ ਵਿਸ਼ੇਸ਼ ਪੇਸ਼ਕਸ਼।
ਅੱਜ ਅਸੀਂ ਗੱਲ ਕਰਦੇ ਹਾਂ ਬਹੁਤ ਹੀ ਸਤਿਕਾਰਯੋਗ ਸਰਦਾਰ ਅਵਤਾਰ ਸਿੰਘ ਨਗਲਾ, ਜਿਹੜੇ ਪਿਛਲੇ ਲੰਮੇ ਸਮੇਂ ਤੋਂ ਸ਼ਾਮਲਾਟ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਛੁਡਾਉਣ ਲਈ ਕਾਰਵਾਈਆਂ ਕਰ ਰਹੇ ਨੇ। ਪ੍ਰਸ਼ਾਸਨ ਨੂੰ ਐਪਲੀਕੇਸ਼ਨ ਜਾਂ ਸ਼ਿਕਾਇਤਾਂ ਦਿੰਦੇ ਨੇ ਵੀ ਉੱਥੇ ਆਹ ਬੰਦਿਆਂ ਨੇ, ਅਸਰ ਰਸੂਖ ਵਾਲੇ ਜਿਹੜੇ ਬੰਦੇ ਆ, ਉਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਆ। ਤੇ ਹੁਣ ਉਹਨਾਂ ਦੀਆਂ ਜਿਹੜੀਆਂ ਸ਼ਿਕਾਇਤਾਂ ਦਿੱਤੀਆਂ ਹੋਈਆਂ, ਉਹਨਾਂ ਤੇ ਬਹੁਤ ਜਲਦੀ ਕਾਰਵਾਈ ਹੋ ਰਹੀ ਹੈ, ਐਕਸ਼ਨ ਹੋ ਰਿਹਾ, ਤੇ ਉਹਦੇ ਬਾਰੇ ਗੱਲ ਕਰਦੇ ਹਾਂ। ਸਰਦਾਰ ਅਵਤਾਰ ਸਿੰਘ ਨਗਲਾ ਸਾਹਿਬ ਜੀ, ਵੀ ਕੀ ਕਾਰਨ ਹੈ ਜੀ ਹੁਣ ਜਿਹੜੇ ਇੰਨੀ ਜਲਦੀ ਜਿਹੜੀਆਂ ਸ਼ਿਕਾਇਤਾਂ ਤੁਸੀਂ ਦਿੱਤੀਆਂ ਹੋਈਆਂ ਸੀਗੀਆਂ, ਉਹਨਾਂ ਤੇ ਕਾਰਵਾਈਆਂ ਹੋ ਰਹੀਆਂ ਜੀ?
ਹਾਂਜੀ, ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਜੋ 4 ਮਾਰਚ 2025 ਨੂੰ ਨਗਰ ਕੌਂਸਲ ਜੀਰਕਪੁਰ ਦੇ ਦਫ਼ਤਰ ਦੇ ਵਿੱਚ ਜੋ ਤਹਿਸੀਲਦਾਰਾਂ ਵੱਲੋਂ ਹੜਤਾਲ ਕੀਤੀ ਗਈ ਸੀ, ਉਸ ਦੇ ਸਬੰਧ 'ਚ ਉਹ ਦੌਰੇ ਤੇ ਆਏ ਸੀ, ਜਿਸ ਦੇ ਵਿੱਚ ਪ੍ਰਸ਼ਾਸਨ ਅਧਿਕਾਰੀ, ਸਾਰੇ ਜ਼ਿਲ੍ਹੇ ਦੇ ਸੀਨੀਅਰ ਅਧਿਕਾਰੀ ਉੱਥੇ ਮੌਜੂਦ ਸੀ। ਤੇ ਉਸ ਦੇ ਸਮੇਂ ਭਗਵੰਤ ਮਾਨ ਜੀ ਨੇ ਜਦੋਂ ਮੇਰੇ ਰੋਸ ਪ੍ਰਦਰਸ਼ਨ ਦਾ ਤਖਤਪੋਸ਼ ਦੇਖਿਆ ਤੇ ਐਜੀਟੇਸ਼ਨ ਬੋਰਡ ਲੱਗਿਆ ਦੇਖਿਆ, ਤਾਂ ਉਹਨਾਂ ਨੇ ਸਾਡੇ ਹਲਕਾ ਵਿਧਾਇਕ ਐਮਐਲਏ ਕੁਲਜੀਤ ਰੰਧਾਵਾ ਜੀ ਨਾਲ ਗੱਲ ਕੀਤੀ ਵੀ ਇਹ ਕਿਸ ਮੁੱਦੇ ਤੇ ਬੈਠੇ ਹੈ, ਤੇ ਰੰਧਾਵਾ ਸਾਹਿਬ ਜੀ ਨੇ ਸਾਰਾ ਦੱਸਿਆ ਵੀ ਇਹ ਸ਼ਾਮਲਾਟ ਜ਼ਮੀਨਾਂ ਦੇ ਮੁੱਦੇ ਦੇ ਉੱਤੇ ਬੈਠੇ ਹੈ ਰੋਸ ਪ੍ਰਦਰਸ਼ਨ ਤੇ। ਤੇ ਮੇਰਾ ਐਮਐਲਏ ਸਾਹਿਬ ਨੇ ਸੀਐਮ ਸਾਹਿਬ ਨੇ ਨਾਮ ਪੁੱਛਿਆ, ਫੋਨ ਨੰਬਰ ਪੁੱਛਿਆ ਤੇ ਕਿਹਾ ਸੀਐਮ ਸਾਹਿਬ ਨੇ ਵੀ 2 ਦਿਨ ਬਾਅਦ ਸੀਐਮ ਸਾਹਿਬ ਗੱਲ ਕਰਨਗੇ। ਤੇ ਸੋਮਵਾਰ ਨੂੰ ਤੁਰੰਤ ਡਿਪਟੀ ਕਮਿਸ਼ਨਰ ਮੋਹਾਲੀ ਵੱਲੋਂ ਐਕਸ਼ਨ ਲਿਆ ਗਿਆ, ਜੋ ਐਫਸੀਆਰ ਪੰਜਾਬ ਸਰਕਾਰ ਸ੍ਰੀ ਅਨੁਰਾਗ ਵਰਮਾ ਜੀ ਦੇ ਦਫ਼ਤਰ ਪਈ ਸ਼ਿਕਾਇਤ, ਉਹਦੇ ਤੇ ਕਾਰਵਾਈ ਆਰੰਭ ਹੋ ਗਈ। ਤੀਜਾ, ਜੋ ਚੀਫ ਸੈਕਟਰੀ ਮਾਨਯੋਗ KAP Sinha ਜੀ ਵੱਲੋਂ ਜੋ ਪੂਰੇ ਸੂਬਾ ਪੰਜਾਬ ਦੇ ਵਿਭਾਗਾਂ ਦੇ ਵਿੱਚ ਆਮ ਜਨਤਾ ਦੀਆਂ ਪਈਆਂ ਸ਼ਿਕਾਇਤਾਂ ਪੈਂਡਿੰਗ ਸੰਬੰਧੀ ਹੁਕਮ ਜਾਰੀ ਕੀਤਾ ਗਿਆ ਵੀ 26 ਮਾਰਚ 2025 ਨੂੰ 11 ਵਜੇ ਤੱਕ ਜਿੰਨੀਆਂ ਵੀ ਸਟੇਟ ਦੇ ਵਿਭਾਗਾਂ ਦੇ ਵਿੱਚ ਪਈਆਂ ਪੈਂਡਿੰਗ ਸ਼ਿਕਾਇਤਾਂ ਦੀ 11 ਵਜੇ ਤੱਕ ਉਹਨਾਂ ਦੀ ਟੇਬਲ ਤੇ ਭੇਜੀਆਂ ਜਾਣ। ਤੇ ਮੈਂ ਮੁੱਖ ਮੰਤਰੀ ਸਾਹਿਬ ਦੀ ਫੇਰੀ ਦੇ ਵਿੱਚ ਜਦੋਂ ਮੇਰੇ ਨਾਲ ਇਹ ਜਿਹੜੀਆਂ ਪੈਂਡਿੰਗ ਸ਼ਿਕਾਇਤਾਂ ਤੇ ਐਕਸ਼ਨ ਹੋਣਾ ਸ਼ੁਰੂ ਹੋ ਗਿਆ, ਜਿਵੇਂ ਕਿ ਪਹਿਲਾ ਨੰਬਰ ਮੇਰੇ ਪਿੰਡ ਦੇ ਸਾਬਕਾ ਸਰਪੰਚ ਤਜਿੰਦਰ ਸਿੰਘ ਜੋ ਮੁਅੱਤਲੀ ਅਧੀਨ ਹੈ, ਉਹਦਾ 20 ਸਾਲਾਂ ਤੋਂ ਕੀਤਾ ਨਜਾਇਜ਼ ਕਬਜ਼ਾ ਖਾਲੀ ਕਰਾਉਣ ਲਈ ਨਗਰ ਕੌਂਸਲ ਦੇ ਕਰਮਚਾਰੀਆਂ ਅਕਰੋਚਮੈਂਟ ਟੀਮ ਵੱਲੋਂ ਕਾਰਵਾਈ ਆਰੰਭ ਕੀਤੀ ਗਈ ਹੈ, ਪਰ ਉਹ ਸਹੀ ਤਰੀਕੇ ਨਾਲ ਨਹੀਂ ਕੀਤੀ, ਜਿਸ ਤੇ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਤੇ ਉਸ ਦੇ ਉੱਤੇ ਸਾਬਕਾ ਸਰਪੰਚ ਦਾ ਨਜਾਇਜ਼ ਕਬਜ਼ਾ ਖਾਲੀ ਕਰਾਉਣਾ ਤਾਂ ਕੀ ਸੀ, ਉਲਟਾ ਉਹਦਾ ਕਬਜ਼ਾ ਜਿਹੜਾ ਪੱਕਾ ਕਰਾਏ ਸੀ। ਪਰ ਹੁਣ ਇੱਕ ਹਫ਼ਤੇ ਦਾ ਨੋਟਿਸ ਜਾਰੀ ਕੀਤਾ ਗਿਆ ਵਾ, ਇੱਕ ਹਫ਼ਤੇ ਦੇ ਅੰਦਰ ਕਬਜ਼ਾ ਖਾਲੀ ਕਰਾ ਕੇ ADC urban development ਵੱਲੋਂ ਰਿਪੋਰਟ ਮੰਗ ਲਈ ਗਈ ਹੈ, ਜੋ ਨਗਰ ਕੌਂਸਲ ਦੇ ਅਧਿਕਾਰੀ ਉਸ ਦੀ ਕਾਰਵਾਈ ਕਰ ਰਹੇ ਹੈ। ਜਿਵੇਂ ਕਿ ਹੋਰ ਸ਼ਿਕਾਇਤਾਂ, ਜਿਵੇਂ ਸੈਂਟਰਲ ਟਾਊਨ ਸਾਡੇ ਪਿੰਡ ਦੀ ਨਗਰ ਪੰਚਾਇਤ ਦੀ ਜ਼ਮੀਨ ਗੈਰ ਕਾਨੂੰਨੀ ਢੰਗ ਨਾਲ ਉਹ ਸੇਲ ਹੋਈ, ਇੰਤਕਾਲ ਹੋਏ, ਉੱਤੇ ਹਾਊਸਿੰਗ ਪ੍ਰੋਜੈਕਟ ਪਾਸ ਕੀਤਾ ਗਿਆ। ਉਹ ਇਨਕੁਆਰੀ ਵੀ ਜਿਹੜੀ ਡਿਪਟੀ ਕਮਿਸ਼ਨਰ ਮੋਹਾਲੀ ਦੇ ਦਫ਼ਤਰ ਵਿੱਚ ਵਿਚਾਰ ਅਧੀਨ ਹੈ। ਦੂਜੀ ਜਿਹੜੀ ਸੁਖਨਾ ਪੇਪਰ ਮਿਲ ਵੱਲੋਂ ਭੌਂ ਪ੍ਰਾਪਤੀ ਉਦਯੋਗ ਵਿਭਾਗ ਵੱਲੋਂ ਅਕਵਾਇਰ ਕਰਕੇ ਦਿੱਤੀ ਜ਼ਮੀਨ, ਉਹ ਗੈਰ ਕਾਨੂੰਨੀ ਢੰਗ ਨਾਲ ਅੱਗੇ ਸੇਲ ਹੋ ਕੇ ਉੱਥੇ ਸੁਸ਼ਮਾ ਬਲੰਸੀਆ ਹਾਊਸਿੰਗ ਪ੍ਰੋਜੈਕਟ ਉਸਾਰਿਆ ਗਿਆ। ਉਸ ਤੋਂ ਅਗਲੀ ਸ਼ਿਕਾਇਤ ਜੋ ਫਰਦ ਬਦਰ ਨੰਬਰ 7 ਰਾਹੀਂ ਸ਼ਾਮਲਾਤ ਦਾ ਟਾਈਟਲ ਚੱਕ ਕੇ ਸ਼ਿਪਰਾ ਸਟੇਟ ਕੰਪਨੀ ਨੂੰ ਮਾਲਕ ਬਣਾ ਦਿੱਤਾ, ਜੋ ਮੁਅੱਤਲੀ ਅਧੀਨ ਸਾਬਕਾ ਜਿਹੜੇ ਵਰਿੰਦਰ ਧੂਤ ਤਹਿਸੀਲਦਾਰ ਵੱਲੋਂ, ਉਹ ਇਨਕੁਆਰੀ ਵੀ ਜਿਹੜੀ ਹੈ ਮਾਰਕ ਹੋ ਚੁੱਕੀ ਹੈ। ਇਸ ਦੇ ਵਿੱਚ ਹੁਣ ਜਿਹੜੀ ਦੇਰ ਆਏ ਦਰੁਸਤ ਆਏ, ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਇਹ ਐਕਸ਼ਨ ਲਿਆ ਗਿਆ ਹੈ, ਚੀਫ ਸੈਕਟਰੀ ਵੱਲੋਂ ਕਿ AP Sinha ਜੀ ਵੱਲੋਂ, ਕਿ ਜਿੰਨੀਆਂ ਵੀ ਵਿਭਾਗਾਂ ਵਿੱਚ ਪਈਆਂ ਪੈਂਡਿੰਗ ਸ਼ਿਕਾਇਤਾਂ, ਉਹਨਾਂ ਦੀ ਤੁਰੰਤ ਕਾਰਵਾਈ ਕਰਕੇ ਰਿਪੋਰਟ ਮੰਗ ਲਈ ਹੈ। ਇਸ ਤੋਂ ਹੁਣ ਸਾਨੂੰ ਵਿਸ਼ਵਾਸ ਵੀ ਬੱਝ ਗਿਆ ਹੈ ਕਿ ਹੁਣ ਜਿਹੜੀਆਂ ਸਾਡੀਆਂ ਸ਼ਿਕਾਇਤਾਂ ਤੇ ਕਾਰਵਾਈ ਵੀ ਸ਼ੁਰੂ ਹੋਣ ਲੱਗ ਪਈ ਹੈ, ਜੋ ਚਿੱਠੀਆਂ ਪੱਤਰ ਚੱਲ ਪਏ ਹਨ। ਮੈਂ ਆਖਰ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਕਾਰ ਔਰ ਚੀਫ ਸੈਕਟਰੀ ਸਾਹਿਬ FCR Shri Anurag Verma ਜੀ ਦਾ, ਮਾਨਯੋਗ ਡਿਪਟੀ ਕਮਿਸ਼ਨਰ ਮੋਹਾਲੀ ਜੀ ਦਾ ਤੇ ਹੋਰ ਅਫਸਰਾਂ ਅਧਿਕਾਰੀਆਂ ਦਾ ਧੰਨਵਾਦ, ਤਹਿ ਦਿਲੋਂ ਧੰਨਵਾਦ ਕਰਦਾ। ਜੇਕਰ ਇਹ ਸ਼ਿਕਾਇਤਾਂ ਤੇ ਸਹੀ ਸਮੇਂ ਇਹ ਕਾਰਵਾਈ ਕੀਤੀ ਜਾਵੇ ਤਾਂ ਜਿਹੜਾ ਕ੍ਰਾਈਮ ਹੋ ਰਿਹਾ ਇਹ ਪੰਚਾਇਤੀ ਸ਼ਾਮਲਾਟ ਜ਼ਮੀਨਾਂ ਦੇ ਘਪਲੇ ਹੋਏ ਆ, ਜਿੰਨੇ ਵੀ ਭ੍ਰਿਸ਼ਟ ਅਧਿਕਾਰੀ ਸਿਆਸੀ ਲੀਡਰਾਂ ਦੀ ਨਿੱਜੀ ਪ੍ਰਾਪਰਟੀਆਂ ਜ਼ਬਤ ਕਰਕੇ ਉਹ ਜਿਹੜਾ ਉਹਨਾਂ ਨੇ ਕਾਲਾ ਧਨ ਇਕੱਠਾ ਕੀਤਾ ਹੋਇਆ, ਤਾਂ ਜਿਹੜਾ ਸਰਕਾਰ ਦੇ ਸਿਰ ਚੜ੍ਹਿਆ 3 ਲੱਖ ਕਰੋੜ ਦਾ ਕਰਜ਼ਾ, ਉਹ ਮੁਕਤ ਹੋ ਸਕਦੀ ਹੈ ਸਰਕਾਰ। ਮੈਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੂੰ ਬੇਨਤੀ ਕਰਦਾ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਕਿ ਆਪ ਦੇ ਆਲੇ ਦੁਆਲੇ ਜਿਹੜੇ ਪ੍ਰਸ਼ਾਸਨ ਅਧਿਕਾਰੀ ਹੈ, ਉਹ ਆਮ ਬੰਦੇ ਨੂੰ ਆਪ ਤੱਕ ਪਹੁੰਚਣ ਨਹੀਂ ਦਿੰਦੇ। ਜਿਵੇਂ ਕਿ ਮੈਂ ਖੁਦ 9 ਵਾਰੀ ਅਪੁਆਇੰਟਮੈਂਟ ਲੈ ਚੁੱਕਿਆ ਆਪ ਨੂੰ ਮਿਲਣ ਵਾਸਤੇ, ਪਰ ਜਿਹੜੇ ਆਪ ਦੇ ਰੈਜੀਡੈਂਸ ਤੇ ਅਫਸਰ ਬੈਠੇ ਆ, ਉਹ ਮੇਰੀ ਆਪ ਨਾਲ ਮੁਲਾਕਾਤ ਨਹੀਂ ਹੋਣ ਦੇ ਰਹੇ। ਤੇ ਮੈਂ ਹੁਣ ਆਪਣੇ ਹਲਕਾ ਵਿਧਾਇਕ ਆਪਣਾ ਕੁਲਜੀਤ ਸਿੰਘ ਰੰਧਾਵਾ ਜੀ ਨੂੰ ਵੀ ਬੇਨਤੀ ਕਰੂੰਗਾ ਵੀ ਸਾਡੀ ਇੱਕ ਮੁੱਖ ਮੰਤਰੀ ਨਾਲ ਮੀਟਿੰਗ ਕਰਾਈ ਜਾਵੇ, ਤਾਂ ਜੋ ਅਸੀਂ ਦੱਸ ਸਕੀਏ ਵੀ ਕਿੱਥੇ ਕਿੱਥੇ ਘਪਲੇ ਹੋਏ ਆ, ਕਿਵੇਂ ਕਿਵੇਂ ਸ਼ਾਮਲਾਟ ਜ਼ਮੀਨਾਂ ਤੇ ਅਵੈਧ ਕਬਜ਼ੇ, ਜਿਵੇਂ ਕਿ ਹੁਣ ਚਾਰ ਮਹਿਕਮੇ ਦੇ, ਮਾਲ ਮਹਿਕਮਾ, ਪੰਚਾਇਤ ਮਹਿਕਮਾ, ਵਣ ਵਿਭਾਗ ਮਹਿਕਮਾ, ਸਥਾਨਕ ਸਰਕਾਰ ਵਿਭਾਗ, ਇਹਨਾਂ ਵਿਭਾਗਾਂ ਦੇ ਵਿੱਚ ਸਾਨੂੰ ਸਾਰੀ ਨੌਲੇਜ ਹੈ ਵੀ ਕਿੱਥੇ ਕਿੱਥੇ ਕਿਹੜੀ ਕਿਹੜੀ ਫਾਈਲ ਦੇ ਵਿੱਚ ਘਪਲੇ ਹੋਏ ਹੋਏ ਆ। ਅਸੀਂ ਆਪਣੇ MLA ਦੇ ਥਰੂ ਮੁੱਖ ਮੰਤਰੀ ਜੀ ਨੂੰ ਇਹ ਅਪੀਲ ਕਰਦੇ ਹਾਂ ਕਿ ਸਾਨੂੰ ਸਮਾਂ ਦਿੱਤਾ ਜਾਵੇ, ਅਸੀਂ ਸਾਰੇ ਸਕੈਂਡਲਾਂ ਦੀ ਆਪ ਜੀ ਨੂੰ ਕੱਲੇ ਕੱਲੇ ਕੇਸ ਦੀ ਡਿਟੇਲ ਬਣਾ ਕੇ ਦੇਵਾਂਗੇ। ਕਾਰਵਾਈ ਪ੍ਰਸ਼ਾਸਨ ਨੂੰ ਵੱਲੋਂ ਆਪ ਵੱਲੋਂ ਕਰਾਉਣੀ ਹੈ, ਤਾਂ ਇਹ ਜੇਕਰ ਕਾਰਵਾਈ ਸੁਚੱਜੇ ਢੰਗ ਨਾਲ ਹੋ ਜਾਵੇ, ਜੇ ਸਰਕਾਰ ਦੇ ਖਿਲਾਫ ਜਿਹੜਾ 3 ਲੱਖ ਕਰੋੜ ਦਾ ਕਰਜ਼ਾ ਚੜ੍ਹਿਆ, ਤਕਰੀਬਨ ਲੱਖ ਕਰੋੜ ਰੁਪਏ ਦਾ ਕੱਲਾ ਜੀਰਕਪੁਰ ਨਗਰ ਕੌਂਸਲ ਤੋਂ ਹੀ ਮੁਕਤ ਹੋ ਸਕਦਾ ਹੈ। ਇੰਨਾ ਕੁਛ ਕਹਿੰਦਾ ਹੋਇਆ ਫਤਿਹ ਅਰਜ਼ ਕਰਦਾ।
ਇਹ ਕਿੰਨੀਆਂ ਕੁ ਸ਼ਿਕਾਇਤਾਂ ਜਿਹੜੀਆਂ ਹੈਗੀਆਂ ਤੁਸੀਂ ਮਤਲਬ ਦਿੱਤੀਆਂ ਤੇ ਕਿੰਨੀਆਂ ਕੁ ਤੇ ਮਤਲਬ ਐਕਸ਼ਨ ਹੋ ਰਿਹਾ ਹੈ?
ਜਿਹੜੀ 14 ਸ਼ਿਕਾਇਤਾਂ ਮੇਰੇ ਵੱਲੋਂ ਦਿੱਤੀਆਂ ਹੋਈਆਂ, ਜਿਹਨਾਂ ਤੇ 4 ਸ਼ਿਕਾਇਤਾਂ ਤੇ ਐਕਸ਼ਨ ਹੋ ਚੁੱਕਿਆ, ਜੋ ਕਿ ਜੇ ਹਿਸਾਬ ਕਰੀਏ ਵੀ ਪਿੰਡ ਨਗਲਾ, ਭੰਖਰਪੁਰ, ਬਾਕਰਪੁਰ ਤੇ ਸ਼ਤਾਬਗੜ੍ਹ, ਇਹ ਚਾਰ ਪਿੰਡਾਂ ਦਾ 1170 ਏਕੜ ਦਾ ਘਪਲਾ ਸੀ, ਜਿਹਦੇ ਵਿੱਚ ਸ਼ਾਮਲਾਟ ਜ਼ਮੀਨਾਂ ਦੀਆਂ ਰਜਿਸਟਰੀਆਂ, ਇੰਤਕਾਲ, CLU ਤੱਕ ਲੈ ਕੇ ਹਾਊਸਿੰਗ ਪ੍ਰੋਜੈਕਟ ਪਾਸ ਹੋ ਗਏ। ਜਿਹੜੀ ਸ਼ਿਪਰਾ ਸਟੇਟ ਨਾਂ ਦੀ ਕੰਪਨੀ ਹੈ, ਉਹਨੇ ਸੁਪਰ ਮੈਗਾ ਪ੍ਰੋਜੈਕਟ ਜਿਹੜਾ ਇੰਡਸਟਰੀ ਪਾਰਕ ਬਣਾਉਣ ਲਈ ਐਗਰੀਮੈਂਟ ਕੀਤਾ ਸੀ, ਪਰ ਕੋਈ ਵੀ ਯੂਨਿਟ ਨਹੀਂ ਲੱਗਿਆ। ਇਹ ਐਰੋ ਸਿਟੀ ਦੇ ਨਾਂ ਤੇ ਉੱਤੇ PR 7 200 ਫੁੱਟ ਚੌੜੀ ਸੜਕ ਦੇ ਅਕਵਾਇਰ ਦੇ ਨੋਟਿਸ ਦੇ ਉੱਤੇ ਅੱਜ ਤੁਸੀਂ ਦੇਖ ਲਓ ਆ 11 ਫੇਸ ਤੋਂ ਲੈ ਕੇ ਪਟਿਆਲਾ ਲਾਈਟ ਪੁਆਇੰਟ ਤੱਕ ਜ਼ਿਮੀਂਦਾਰਾਂ ਨੂੰ ਮਿਲਿਆ 1.5 ਕਰੋੜ ਰੁਪਈਆ। ਤੇ ਅੱਜ ਐਰੋ ਸਿਟੀ 'ਚ ਤੁਸੀਂ 100 ਗਜ਼ ਦਾ ਪਲਾਟ ਦੇਖ ਲਓ 1.5 ਕਰੋੜ ਰੁਪਏ ਦਾ। ਜੋ ਮੈਂ 2011 ਚ 29 ਦਿਨ ਸਫੈਦੇ ਦੇ ਪੇੜ ਤੇ ਬੈਠ ਕੇ ਧਰਨਾ ਦਿੱਤਾ ਸੀ, ਉਹ ਪਟਿਆਲਾ ਲਾਈਟ ਪੁਆਇੰਟ ਤੋਂ ਲੈ ਕੇ ਪੰਚਕੂਲੇ ਤੱਕ ਰੋਡ ਹਰਿਆਣੇ ਨਾਲ ਮਿਲਣਾ ਹੈ, ਜਿਹਦੇ ਵਿੱਚ ਭੁੱਡਾ ਸਿੰਘਪੁਰਾ ਨਗਲੇ ਦਾ 542 ਏਕੜ ਦਾ ਨੋਟੀਫਿਕੇਸ਼ਨ ਜਿਹੜਾ ਰੱਦ ਕੀਤਾ ਗਿਆ ਸਰਕਾਰ ਵੱਲੋਂ। ਅੱਜ ਭੁੱਡਾ ਸਿੰਘਪੁਰਾ ਨਗਲੇ 'ਚ 25-30 ਕਰੋੜ ਰੁਪਏ ਤੋਂ ਲੈ ਕੇ ਜਿਹੜਾ ਜ਼ਿਮੀਂਦਾਰ ਦੀ ਜ਼ਮੀਨ ਵਿਕ ਰਹੀ ਹੈ। ਇੱਥੇ ਝੁੰਗੀਆਂ, ਬਾਕਰਪੁਰ, 11 ਫੇਸ ਤੱਕ ਜਿੰਨੇ ਵੀ ਪਿੰਡ ਆ, ਉਹ ਸਾਰਾ 1.5 ਕਰੋੜ ਰੁਪਇਆ ਜ਼ਿਮੀਂਦਾਰ ਨੂੰ ਦੇ ਕੇ Full and final payment the agreement ਕਰਕੇ ਪਾਵਰ ਆਫ ਅਟਾਰਨੀ ਤੇ ਅੱਗੇ ਪ੍ਰਾਈਵੇਟ ਬਿਲਡਰਾਂ ਨੂੰ ਦਿੱਤਾ ਗਿਆ, ਜਿਹਦੇ ਵਿੱਚ ਅੱਜ ਬਿਲਡਰ ਜਿਹੜੇ ਹੈ 100 ਗਜ਼ ਦਾ ਪਲਾਟ 1.5 ਕਰੋੜ ਦਾ, 100 ਗਜ਼ ਦਾ ਸ਼ੋਰੂਮ ਹੈ 7-7 ਕਰੋੜ ਦੇ ਵਿਕ ਰਹੇ ਹੈ। ਇਸ ਤਰ੍ਹਾਂ ਇਹ ਜ਼ਮੀਨ ਜ਼ਿਮੀਂਦਾਰਾਂ ਨਾਲ ਬਹੁਤ ਵੱਡੇ ਲੈਵਲ ਤੇ ਠੱਗੀ ਹੋਈ ਹੈ ਤੇ ਸਰਕਾਰ ਦੀ ਜਿਹੜੀ ਸਟਾਂਪ ਡਿਊਟੀ, ਜਿਹੜੀ 1.5 ਕਰੋੜ ਰੁਪਏ ਨੂੰ ਅਕਵਾਇਰ ਕੀਤੀ ਜ਼ਮੀਨ ਦੀ ਸਟਾਂਪ ਡਿਊਟੀ ਵੀ ਚੋਰੀ ਹੋਈ ਹੈ। ਇੰਨਾ ਕੁਝ ਕਹਿੰਦਾ ਹੋਏ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।